ਆਪਣੇ ਪਾਣੀ ਦਾ ਪ੍ਰੋਜੈਕਟ ਚੱਲਦਾ ਸੀਗਾ ਨਾ ਜੀ, L&T ਦਾ ਜਿਹੜਾ 24/7 ਵਾਟਰ ਸਪਲਾਈ ਦਾ, ਕਨਾਲ ਵਾਟਰ ਦਾ, ਉਹਦੇ ਕਰਕੇ ਸਾਰੇ ਸ਼ਹਿਰ ਦੀਆਂ ਸੜਕਾਂ ਪੱਟੀਆਂ ਹੋਈਆਂ ਸੀ ਤੇ ਉਹਦੇ ਨਾਲ ਲੋਕਾਂ ਨੂੰ ਬਹੁਤ ਪਰੇਸ਼ਾਨੀ ਆਉਂਦੀ ਸੀ, ਐਕਸੀਡੈਂਟ ਵੀ ਹੁੰਦੇ ਸੀ, ਲੋਕਾਂ ਦੇ ਗੱਡੀਆਂ ਵੀ ਟੁੱਟਦੀਆਂ ਸੀ। ਤੇ ਹੁਣ ਮੇਨ ਜਿਹੜਾ ਪ੍ਰੋਜੈਕਟ ਹੈ, ਉਹ ਵੈਸੇ ਸਾਰੇ ਪ੍ਰੋਜੈਕਟ ਤਾਂ 40 ਕਰੋੜ ਤੋਂ ਵੱਧ ਸ਼ਹਿਰ 'ਚ ਜਿਹੜਾ ਸੁੰਦਰੀਕਰਨ ਵੀ ਹੋਣਾ, ਬਹੁਤ ਕੁਝ ਹੋਣਾ, ਲੇਕਿਨ ਇਸ ਵੇਲੇ ਜਿਹੜਾ ਹੈਗਾ ਸਾਡੀ ਮੁਹਿੰਮ ਹੈ ਉਹ ਸੜਕਾਂ ਨੂੰ ਜਿਹੜੀਆਂ ਸਾਰੀਆਂ ਜਿਹੜੀਆਂ ਹੈਗੀਆਂ, ਤਾਂ ਕਿ ਮੇਨ ਰੋਡ ਤੋਂ ਲੈ ਕੇ ਤੁਹਾਡੇ ਘਰ ਤੱਕ ਦੀ ਜਿਹੜੀ ਸੜਕ ਹੈ ਉਹ ਫਸਟ ਕਲਾਸ ਹੋਵੇ।
ਠੀਕ ਹੈ ਸਰ।
ਤੇ ਪਾਣੀ ਇਹਦੇ ਤੇ ਰੁਕਣਾ ਨਹੀਂ ਚਾਹੀਦਾ। ਔਰ ਇਹਦੇ ਨਾਲ ਵੀ ਜਿਹੜੀ ਜਗ੍ਹਾ ਬਚੀ ਹੈ ਨਾ ਜੀ, ਇਹ ਜਿੱਥੇ ਵੀ ਸੜਕ ਤੇ ਖੜਾ ਹੈ, ਇੱਦਾਂ ਆਹ ਵੀ ਸਾਰਾ ਚੁਕਾ ਦਿਓ। ਇਹ ਪਾਣੀ ਇੱਥੇ ਆ ਕੇ ਅੰਦਰ ਜਾਂਦਾ ਕਰਨਾ ਜੀ, ਅੰਦਰੋਂ ਵੀ ਤੇ ਬਾਹਰੋਂ ਵੀ ਦੋਨੋਂ ਪਾਸੇ ਸਾਫ਼ ਕਰਨਾ। ਔਰ ਜਿਹੜੇ ਜੇ ਕਿਤੇ ਉੱਚੇ ਜਿਹੜੇ ਬੰਦ ਕੀਤੇ, ਉਹਨਾਂ ਨੂੰ ਕਹਿਣਾ ਖੋਲ੍ਹੋ। ਹਾਂ, ਇਹ ਪਲੈਂਟੀ ਹੋਣੇ ਚਾਹੀਦੇ ਆ ਜੀ। ਠੀਕ ਹੈ ਜੀ, ਚਲੋ ਬਹੁਤ ਅੱਛਾ ਜੀ। ਚਲੋ ਤੁਹਾਨੂੰ ਵਧਾਈਆਂ ਸਾਰਿਆਂ ਨੂੰ ਬਾਬਾ ਜੀ, ਹਾਂਜੀ ਨੂੰ ਸਾਰਿਆਂ ਨੂੰ ਤੁਹਾਨੂੰ ਵਧਾਈਆਂ ਜੀ। ਚਲੋ ਤੁਹਾਨੂੰ ਸੜਕ ਮਿਲੀ ਹੈ ਜੀ, ਬਹੁਤ ਤੁਹਾਡੀ ਪੁਰਾਣੀ ਮੰਗ ਸੀ ਤੁਹਾਡੀ ਜੀ। ਇਹ ਤਾਂ ਬੁਨਿਆਦੀ ਲੋੜ ਹੈ ਜੀ।
ਬਹੁਤ ਅਸੀਂ ਮਾਣਯੋਗ ਸਿਹਤ ਮੰਤਰੀ ਪੰਜਾਬ ਡਾਕਟਰ Balbir Singh ਜੀ ਦਾ ਬੜਾ ਧੰਨਵਾਦ ਕਰਦੇ ਹਾਂ। ਜਿਹੜੀ ਇਹ ਆਪਣੀ ਥਾਪਰ ਕਾਲਜ ਦੇ ਨਾਲ ਜਿਹੜੀ ਸੜਕ ਜਾਂਦੀ ਸੀ, ਆਦਰਸ਼ ਕਲੋਨੀ, ਪ੍ਰੇਮ ਨਗਰ ਤੇ ਇਹ ਅਬਲੋਵਾਲ ਨੂੰ ਜਾਂਦੀ ਸੜਕ ਦਾ ਬਹੁਤ ਬੁਰਾ ਹਾਲ ਸੀਗਾ ਤੇ ਬੜੇ ਚਿਰ ਦੀ ਲੋਕਾਂ ਦੀ ਡਿਮਾਂਡ ਸੀ। ਜਿਹੜੀ ਇਹ ਪਿਛਲੇ ਕੁਝ ਦਿਨਾਂ ਦੇ ਵਿੱਚ ਜਿਹੜੀ ਇਹ ਸੜਕ ਹੈ ਤਿਆਰ ਹੋਈ ਤੇ ਹੁਣ ਇਹ ਮੁਕੰਮਲ ਹੋ ਗਈ ਹੈ। ਤੇ ਮੈਂ ਪਹਿਲੀ ਵਾਰ ਦੇਖਿਆ ਜੀ ਕੋਈ ਮੰਤਰੀ ਸਪੈਸ਼ਲ ਇਹਦਾ ਜਿਹੜੀ ਕੋਈ ਸੜਕ ਬਣਦੀ ਉਹਦਾ ਜਾਇਜ਼ਾ ਲੈਣ ਆਉਣ। ਜਾਇਜ਼ੇ ਦਾ ਮਤਲਬ ਇਸ ਤਰ੍ਹਾਂ ਹੈ ਵੀ ਉਹਨਾਂ ਨੇ ਦੇਖਿਆ ਵੀ ਭਾਈ ਮਟੀਰੀਅਲ ਤੇ ਜੋ ਲੱਗਿਆ ਤੇ ਸੜਕ ਬਹੁਤ ਵਧੀਆ ਤਿਆਰ ਹੋਈ ਹੈ ਤੇ ਜਿੰਨੀ ਮਤਲਬ ਕਹੀ ਗਈ ਸੀ ਉਸ ਹਿਸਾਬ ਸਿਰ ਤਿਆਰ ਹੋਈ ਹੈ। ਤੇ ਮੈਂ ਬਹੁਤ ਧੰਨਵਾਦ ਕਰਦਾ ਜਿਹੜੇ ਉਹ ਸਪੈਸ਼ਲ ਸਾਡੇ ਇਸ ਇਲਾਕੇ ਦੇ ਵਿੱਚ ਆਏ।
ਸੜਕ ਦਾ ਕੰਮ ਅਸੀਂ ਨੇ 2 ਮਹੀਨੇ ਪਹਿਲਾਂ ਹੀ ਮੁੱਦਾ ਰੱਖਿਆ ਸੀ ਮੰਤਰੀ ਸਾਹਿਬ ਤੋਂ, ਸਾਡਾ 2 ਮਹੀਨਿਆਂ ਦੇ ਵਿੱਚ ਵਿੱਚ ਕੰਮ ਸਟਾਰਟ ਕਰਵਾਤਾ ਜੀ। ਸਾਡੀ ਮਰੌੜ ਤੋਂ ਹਿਆਣੇ ਤੱਕ ਮਤਲਬ ਸੜਕ ਬਣ ਚੁੱਕੀ ਹੈ ਜੀ, ਅੱਗੇ ਕੰਮ ਚੱਲ ਰਿਹਾ ਜੀ। ਬਹੁਤ ਜ਼ਿਆਦਾ ਸੌਖਾ ਹੋ ਗਿਆ ਜੀ, ਮੰਡੀ ਨੂੰ ਜਾਣ ਵਾਲਾ ਰਸਤਾ ਸੀ ਜੀ ਇਹ ਮੇਨ ਸਾਡਾ, ਬਹੁਤ ਵਧੀਆ ਹੋਇਆ। ਮਾਨ ਸਰਕਾਰ ਬਹੁਤ ਵਧੀਆ ਕੰਮ ਕਰਾ ਰਹੀ ਹੈ ਜੀ।
ਤੋ ਮੇਨ ਜਿਹੜਾ ਕੰਮ ਹੈ, ਕਨੈਕਟੀਵਿਟੀ ਬੇਸਿਕ ਹੈ ਜੀ। ਜਿਵੇਂ ਪਾਣੀ ਹੈ, ਸੜਕ ਹੈ, ਚਾਹੇ ਸੀਵਰੇਜ ਹੈ, ਸਟਰੀਟ ਲਾਈਟ ਹੈ, ਬੁਨਿਆਦੀ ਸਹੂਲਤਾਂ ਇਹ। ਤੇ ਇਹ ਸਾਰਾ ਕੁਝ ਹੀ ਜਿਹੜਾ ਹੈਗਾ, ਸਾਰੀਆਂ ਬੁਨਿਆਦੀ ਸਹੂਲਤਾਂ ਦਾ ਜਿਹੜਾ ਸਾਡਾ ਪ੍ਰੋਜੈਕਟ ਹੈ 40 ਕਰੋੜ ਦਾ, ਸਾਰੀਆਂ ਬੁਨਿਆਦੀ ਸਹੂਲਤਾਂ ਦਿਆਂਗੇ ਜੀ। ਉਹਦੇ ਨਾਲ CCTV ਕੈਮਰੇ ਵੀ ਆਉਣਗੇ। ਇਹ ਹੁਣ 5 ਸਾਲ ਵਾਸਤੇ ਇਹਨਾਂ ਨੇ ਮੇਨਟੇਨ ਕਰਨੀ ਹੈ ਜੀ, ਨਹੀਂ ਤਾਂ ਇਹਨਾਂ ਦੀ ਜ਼ਿੰਮੇਵਾਰੀ।
ਐਗਰੀਮੈਂਟ ਹੋਇਆ ਵਾ ਜੀ?
ਐਗਰੀਮੈਂਟ।